ਕੋ ਕਹੋ ਟੱਲ ਗੁਰਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋ ਵਸ ਫਤਖਸਮਦੀ ਨੂਰੇ ਅਰਸਾਂ ਕੋਰਸਾਂ ਛੱਟੀ ਐ ਤੂਦ ਡਠੇ ਸੱਚੇ ਪਾਤੇਸਾ ਮਲ ਜਨਮ ਜਨਮ ਦੀ ਕੱਟੀ ਸਜਣ ਸੱਚਾ ਤੇ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇ ਸਾਹ ਸਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਜਤ ਸਰੇ ਮਹੱਲਾ ਜਾਉ ਥਾ ਕਰ ਪਹਿਲਾ ਜਾਉ ਪਦੇ ਇਕ ਉੰਕਾ सत्य गुर प्रसाद मेरा हियर रतन नाम हर बसया गोर हाथ धरे मेरा माथा जनम जनम के बिख दुख उतरे नाम दियो रे न लाथा मे हयर नाम हर बसया गुर हाथ तरे ओ मेरा माथा जनम जनम के ਕੇਲ ਬਖ ਦੁਖ ਉਤਾਰੇ ਗੁਰ ਨਾਮ ਦੀਓ ਰੇਨਾ ਲਾਥਾ ਮੇਰੇ ਮਾਨ ਬਾਜ ਰਾਮ ਨਾਮ ਸਭ ਅਰਥਾ ਗੁਰ ਪੂਰਾ ਹਰ ਨਾਮ ਧਿਰੜਾਇਆ ਬੇਨ ਨਾਵ ਜੀਵਨ ਬਿਰਥਾ हा बेनगोरा मूड पाए है मनमुख ते मोह माया नित फाथा सादु चरणसेवे कबहु तेन साब जन्म अकथा ਜੇ ਨਾ ਸਾਧੂ ਚਰਣ ਸਾਧ ਪਾਗ ਸੇਵੇ ਤੈਨ ਸਫਲ ਹੋ ਜਨਮ ਸੰਨਾਥ ਮੋਕ ਕੀਜੈ ਦਾਸ ਦਾਸ ਦਾਸਨ ਕੋ ਹਰ ਦਇਆ ਤਾਰ ਜਗਨਨਾਥਾ ਹਮ ਅੰਦੋਲੇ ਗਿਆਨਹੀਨ ਅਗੇ ਆੰਨੇ ਕਿਉ ਚੱਲ ਹੈ ਮਾਰਗ ਪੰਥ ਹਮ ਅੰਦੋਲੇ ਕਾ ਗੁਰ ਅੰਚਲ ਗਿਆਨ ਨਾਨਕ ਚਲ ਹੈ ਮਿਲੰਥਾਂ ਹਮ ਅੰਦੋਲੇ ਗਿਆਨਹੀਨ ਅਗਿਆਨੀ ਕੇ ਚਾ ਅੱਲਾਹ ਮਾਰਗ ਪੰਥ ਹਮ ਅੰਦੋਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚੱਲ ਹੈ ਮਿਲੰਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਕਾਰ ਪਹਿਲਾ ਚੌਪਦੇ ਇੱਕ ਓਮਕਾਰ ਸਤਿਗੁਰ ਪ੍ਰਸਾਦਿ ਮੇਰਾ ਹਿਯਰ ਰਤਨ ਨਾਮ ਹਰ ਵਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰੇਨ ਲਾਪਤਾ